ਬੁੱਢੇ ਪਿਤਾ ਨੇ ਲਿਖੀ ਅਜਿਹੀ ਵਸੀਅਤ ਕਿ ਪੁੱਤ ਖੜ੍ਹੇ ਦੇਖਦੇ ਰਹਿ ਗਏ। ਬਲਦੇਵ ਸਿੰਘ ਦੀ ਉਮਰ ਸੱਠ ਸਾਲ ਤੋਂ ਉੱਪਰ ਹੋ ਗਈ ਸੀ, ਪਰ ਅੱਜ ਵੀ ਉਹ ਆਪਣੇ ਪੁੱਤਾਂ ਦੇ ਲਈ ਪੂਰਾ ਖ਼ਰਚਾ ਕਰਦਾ ਸੀ। ਜੇਕਰ ਉਸਦੇ ਮੁੰਡੇ ਇੱਕ ਚੀਜ਼ ਮੰਗਦੇ ਤਾਂ ਉਹ ਦੋ ਚੀਜ਼ਾਂ ਲਿਆ ਕੇ ਦਿੰਦਾ ਸੀ। ਉਹ ਦੋਨੋਂ ਨੂੰਹਾਂ ਦੇ ਲਈ ਬਰਾਬਰ ਚੀਜ਼ ਲੈ ਕੇ ਆਉਂਦਾ ਸੀ। ਜਦੋਂ ਵੀ ਹਾੜ੍ਹੀ-ਸਾਉਣੀ ਦਾ ਸਮਾਂ ਆਉਂਦਾ ਤਾਂ ਬਲਦੇਵ ਸਿੰਘ ਦੀ ਜੇਬ ਨੋਟਾਂ ਨਾਲ ਭਰੀ ਹੁੰਦੀ ਸੀ, ਪਰ ਉਹਨਾਂ ਦੇ ਵਿੱਚੋਂ ਕੁਝ ਪੈਸੇ ਬਲਦੇਵ ਸਿੰਘ ਬਹੁਤ ਜਲਦੀ ਖ਼ਰਚ ਕਰ ਦਿੰਦਾ ਸੀ, ਜਦੋਂ ਕਿ ਉਸਦੀ ਪਤਨੀ ਜੰਗੀਰੋ ਉਸਨੂੰ ਰੋਕਦੀ ਰਹਿੰਦੀ ਕਿ ਬੁੱਢੇ ਵੇਲੇ ਇੰਨੇ ਪੈਸੇ ਨਾ ਖ਼ਰਚਿਆ ਕਰ, ਕੁਝ ਪੈਸੇ ਜੋੜ ਕੇ ਵੀ ਰੱਖ ਲਿਆ ਕਰ, ਹੁਣ ਆਪਣੇ 'ਤੇ ਬੁਢਾਪਾ ਆ ਗਿਆ। ਪਰ ਬਲਦੇਵ ਸਿੰਘ ਕਹਿ ਦਿੰਦਾ ਕਿ ਮੇਰੇ ਗੱਭਰੂ ਜਵਾਨ ਪੁੱਤ ਮੇਰੇ ਕੰਮ ਆਉਣਗੇ, ਨਾ ਕਿ ਪੈਸੇ ਭਾਈ। ਪੈਸੇ ਕੀ ਆਪਾਂ ਹਿੱਕ 'ਤੇ ਧਰ ਕੇ ਲੈ ਕੇ ਜਾਣੇ ਆ। ਜੰਗੀਰੋ, ਤੂੰ ਮੇਰੇ ਨਾਲ ਏਦਾਂ ਦੀਆਂ ਗੱਲਾਂ ਨਾ ਕਰਿਆ ਕਰ। ਮੈਂ ਆਪਣੇ ਨੂੰਹਾਂ ਪੁੱਤਾਂ 'ਤੇ ਖ਼ਰਚਾ ਕਰਦਾਂ। ਮੈਂ ਆਪਣੀਆਂ ਨੂੰਹਾਂ ਪੁੱਤਾਂ ਦੀ ਹਰ ਰੀਝ ਪੁਗਾਉਣੀ ਚਾਹੁੰਨਾ। ਮੈਂ ਨਹੀਂ ਚਾਹੁੰਦਾ ਮੇਰੀਆਂ ਨੂੰਹਾਂ ਕਿਸੇ ਦੇ ਚੰਗੇ ਕੱਪੜੇ ਪਾਏ ਨੂੰ ਦੇਖ ਕੇ ਇਹ ਸੋਚਣ ਕਿ ਸਾਡੇ ਮਾੜੇ ਪਾਏ ਆ। ਮੇਰੇ ਪੁੱਤ ਇਹ ਨਾ ਸੋਚਣ ਕਿ ਸਾਡੇ ਬਾਪੂ ਨੇ ਸਾਡੇ ਸ਼ੌਕ ਨਹੀਂ ਪੂਰੇ ਕੀਤੇ। ਬਲਦੇਵ ਸਿੰਘ ਆਪਣੇ ਪਰਿਵਾਰ ਦੀਆਂ ਸਾਰੀਆਂ ਖੁਸ਼ੀਆਂ ਪੂਰੀਆਂ ਕਰਦਾ ਸੀ। ਜੰਗੀਰੋ ਆਖਦੀ ਸੀ ਕਿ ਤੁਸੀਂ ਤਾਂ ਸਾਰੇ ਪਰਿਵਾਰ ਲਈ ਬਹੁਤ ਸੋਚਦੇ ਹੋ, ਪਰ ਕੱਲ੍ਹ ਨੂੰ ਜਦੋਂ ਆਪਾਂ ਮੰਜੇ 'ਤੇ ਬੈਠ ਗਏ ਤਾਂ ਉਦੋਂ ਇਹ ਆਪਣੇ ਬਾਰੇ ਨਹੀਂ ਸੋਚਣਗੇ। ਤਾਂ ਬਲਦੇਵ ਸਿੰਘ ਆਪਣੀ ਹਿੱਕ ਥਾਪੜ ਕੇ ਕਹਿੰਦਾ, ਮੇਰੇ ਪੁੱਤ ਤਾਂ ਤੈਨੂੰ ਕੀ ਲੱਗਦਾ ਇਹ ਆਪਣੇ ਬਾਰੇ ਨਹੀਂ ਸੋਚਣਗੇ? ਜੰਗੀਰੋ, ਇਹ ਗੱਲ ਨਾ ਕਰ, ਆਪਣਾ ਖੂਨ ਕਦੇ ਨਹੀਂ ਬੇਗਾਨਾ ਹੁੰਦਾ। ਫਿਰ ਜੰਗੀਰੋ ਚੁੱਪ ਕਰ ਜਾਂਦੀ। ਉਹ ਕਹਿੰਦੀ, ਬਲਦੇਵ ਸਿੰਘ ਆਪ ਹੀ ਸਿਆਣਾ, ਹੁਣ ਮੈਂ ਵਾਰ-ਵਾਰ ਇਸ ਨੂੰ ਕੀ ਕਹਾਂ। ਉਹ ਅੰਦਰ ਹੀ ਅੰਦਰ ਬਹੁਤ ਘੁੱਟਦੀ ਰਹਿੰਦੀ। ਬਲਦੇਵ ਸਿੰਘ ਜੋ ਵੀ ਕਰ ਰਿਹਾ ਸੀ ਉਹ ਠੀਕ ਨਹੀਂ ਕਰ ਰਿਹਾ, ਕਿਉਂਕਿ ਕੁਝ ਪਤਾ ਨਹੀਂ ਹੁੰਦਾ ਨੂੰਹਾਂ ਪੁੱਤਾਂ ਦਾ ਕਦ ਬਦਲ ਜਾਣ। ਅੱਜ ਦੀ ਘੜੀ ਤਾਂ ਉਹ ਨੂੰਹ ਪੁੱਤ ਬਹੁਤ ਚੰਗੇ ਆ। ਇਸ ਲਈ ਬਲਦੇਵ ਸਿੰਘ ਹੁਣ ਇੱਕ ਸਕੀਮ ਬਣਾਉਂਦਾ। ਉਹ ਇਹ ਸੀ ਕਿ ਉਹ ਆਪਣੇ ਨੂੰਹਾਂ ਪੁੱਤਾਂ ਦੇ ਨਾਂ ਕੱਚੀ ਵਸੀਅਤ ਤਿਆਰ ਕਰਾ ਦੇਵੇ। ਉਸਨੇ ਇੱਕ ਕੱਚੀ ਵਸੀਅਤ ਤਿਆਰ ਕਰ ਲਈ ਸੀ। ਉਸਦੇ ਮੁੰਡਿਆਂ ਦੇ ਇੱਕ-ਇੱਕ ਮੁੰਡਾ ਵੀ ਸੀ। ਉਸਨੇ ਸਾਰਿਆਂ ਦੇ ਨਾਮ ਥੋੜ੍ਹੀ-ਥੋੜ੍ਹੀ ਜ਼ਮੀਨ ਕਰਾ ਦਿੱਤੀ, ਜੋ ਕਿ ਕੱਚੀ ਵਸੀਅਤ ਸੀ। ਤੇ ਫਿਰ ਬਲਦੇਵ ਸਿੰਘ ਕਹਿਣ ਲੱਗਿਆ ਕਿ ਅੱਜ ਤੋਂ ਮੈਂ ਆਪਣੇ ਸਿਰ ਤੋਂ ਬੋਝ ਲਾਹ ਦਿੱਤਾ। ਮੈਨੂੰ ਪਤਾ ਮੇਰੇ ਪੁੱਤ ਬਹੁਤ ਲਾਇਕ ਨੇ। ਜੰਗੀਰੋ ਨੂੰ ਕਹਿੰਦਾ ਕਿ ਚੱਲ ਜੰਗੀਰੋ, ਹੁਣ ਆਪਾਂ ਕਿਤੇ ਘੁੰਮ ਫਿਰ ਆਈਏ, ਆਪਾਂ ਆਪਣੀ ਡਿਊਟੀ ਤੋਂ ਬੇਫ਼ਿਕਰ ਹੋ ਗਏ। ਪਰ ਜੰਗੀਰੋ ਕਹਿੰਦੀ ਆ ਕਿ ਇਸ ਉਮਰ ਵਿੱਚ ਘੁੰਮਦੇ ਫਿਰਦਿਆਂ ਨੂੰ ਆਪਾਂ ਨੂੰ ਸ਼ਰਮ ਨਹੀਂ ਆਉਂਦੀ? ਤਾਂ ਬਲਦੇਵ ਸਿੰਘ ਕਹਿੰਦਾ, ਸ਼ਰਮ ਵਾਲੀ ਕਿਹੜੀ ਗੱਲ ਆ, ਆਪਾਂ ਰਿਸ਼ਤੇਦਾਰੀ ਵਿੱਚ ਜਾ ਆਉਣੇ ਆ। ਫਿਰ ਉਹ ਬਠਿੰਡੇ ਵਾਲੀ ਭੂਆ ਦੇ ਮੁੰਡੇ ਨੂੰ ਮਿਲਣ ਵਾਸਤੇ ਚਲੇ ਜਾਂਦੇ ਨੇ। ਆਪਣੇ ਬੈਗ ਵਿੱਚ ਸਮਾਨ ਪਾ ਕੇ ਉਹ ਬਠਿੰਡੇ ਵੱਲ ਨੂੰ ਤੁਰ ਪੈਂਦੇ ਨੇ। ਜਦੋਂ ਉਹ ਬਠਿੰਡੇ ਵਾਲੀ ਭੂਆ ਦੇ ਮੁੰਡੇ ਕੋਲੇ ਪਹੁੰਚੇ ਤਾਂ ਉਹਨਾਂ ਨੇ ਬਹੁਤ ਚੰਗੀ ਤਰ੍ਹਾਂ ਖਾਤਰਦਾਰੀ ਕੀਤੀ।
ਉਹ ਦੋ ਰਾਤਾਂ ਉੱਥੇ ਹੀ ਰਹਿ ਪਏ ਤੇ ਜਦੋਂ ਉਹ ਆਪਣੇ ਘਰ ਵਾਪਸ ਆਉਣ ਲੱਗੇ ਤੇ ਜਿਹੜੀ ਬੱਸ ਵਿੱਚ ਬੈਠੇ ਸੀ ਉਸ ਬੱਸ ਦਾ ਐਕਸੀਡੈਂਟ ਹੋ ਗਿਆ ਤੇ ਉਸ ਬੱਸ ਐਕਸੀਡੈਂਟ ਵਿੱਚ ਜੰਗੀਰੋ ਦੇ ਕਾਫੀ ਸੱਟਾਂ ਲੱਗੀਆਂ ਸੀ ਤੇ ਬਲਦੇਵ ਸਿੰਘ ਤਾਂ ਬੇਹੋਸ਼ ਹੀ ਹੋ ਗਿਆ। ਉਸ ਦੇ ਸਿਰ ਤੇ ਬਹੁਤ ਡੂੰਘੀ ਸੱਟ ਲੱਗੀ ਸੀ ਕਿ ਉਸ ਨੂੰ ਹਸਪੀਟਲ ਵਿੱਚ ਐਡਮਿਟ ਕਰਵਾਇਆ ਗਿਆ। ਜੰਗੀਰੋ ਨੇ ਆਪਣੇ ਮੁੰਡੇ ਨੂੰ ਫੋਨ ਕੀਤਾ, ਪਰ ਮੁੰਡਿਆਂ ਨੇ ਆਉਣ ਤੋਂ ਮਨ੍ਹਾ ਕਰ ਦਿੱਤਾ। ਫਿਰ ਉੱਥੇ ਉਸਦੇ ਦਿਓਰ ਦਾ ਮੁੰਡਾ ਹਰਮਨ ਆਇਆ ਤੇ ਉਸ ਨੇ ਹਸਪਤਾਲ ਦਾ ਸਾਰਾ ਬਿੱਲ ਭਰਿਆ ਤੇ ਨਾਲੇ ਉੱਥੇ ਰਹਿ ਕੇ ਉਹਨਾਂ ਦੀ ਸੇਵਾ ਕੀਤੀ। ਹਫ਼ਤਾ ਹਸਪਤਾਲ ਦੇ ਵਿੱਚ ਰਹੇ। ਜਦੋਂ ਬਲਦੇਵ ਸਿੰਘ ਨੂੰ ਹੋਸ਼ ਆਇਆ ਤੇ ਜੰਗੀਰੋ ਨੇ ਸਾਰਾ ਕੁਝ ਦੱਸਿਆ ਕਿ ਮੈਂ ਮੁੰਡਿਆਂ ਨੂੰ ਫੋਨ ਕਰਕੇ ਸੱਦਿਆ ਸੀ, ਪਰ ਮੁੰਡਿਆਂ ਨੇ ਆਉਣ ਤੋਂ ਮਨ੍ਹਾ ਕਰ ਦਿੱਤਾ ਤੇ ਨਾਲੇ ਮੈਨੂੰ ਬਹੁਤ ਕੁਝ ਬੋਲੇ। ਤਾਂ ਬਲਦੇਵ ਸਿੰਘ ਨੂੰ ਇੱਕ ਸਦਮਾ ਜਿਹਾ ਲੱਗਿਆ ਤੇ ਫਿਰ ਉਸਨੇ ਆਪਣੇ ਵਕੀਲ ਨੂੰ ਬੁਲਾ ਕੇ ਵਸੀਅਤ ਹੀ ਬਦਲ ਦਿੱਤੀ। ਬਲਦੇਵ ਸਿੰਘ ਨੇ ਇਹ ਗੱਲ ਸਹਾਰ ਨਹੀਂ ਸਕੇ ਕਿ ਉਸਦੇ ਮੁੰਡਿਆਂ ਨੇ ਉਸ ਨਾਲ ਇਹ ਕੀਤਾ, ਉਸਦੇ ਮੁੰਡੇ ਨੇ ਇੱਥੇ ਆਉਣ ਤੋਂ ਮਨ੍ਹਾ ਕਰ ਦਿੱਤਾ, ਜਦੋਂ ਕਿ ਉਸਦੇ ਭਰਾ ਦੇ ਮੁੰਡੇ ਨੇ ਇੱਥੇ ਆ ਕੇ ਸਾਡਾ ਬਿੱਲ ਭਰਿਆ, ਨਾਲੇ ਸਾਡੀ ਸੇਵਾ ਕੀਤੀ। ਉਹ ਅੰਦਰੋਂ ਹੀ ਅੰਦਰੋਂ ਇਹ ਗੱਲ ਨੂੰ ਸੋਚਦੇ ਰਹੇ ਤੇ ਅਗਲੇ ਦਿਨ ਉਹ ਇਸ ਦੁਨੀਆ ਨੂੰ ਛੱਡ ਕੇ ਚਲੇ ਜਾਂਦੇ ਨੇ। ਫਿਰ ਹਰਮਨ ਤੇ ਜੰਗੀਰੋ ਬਲਦੇਵ ਸਿੰਘ ਨੂੰ ਆਪਣੇ ਘਰੇ ਲੈ ਕੇ ਆਉਂਦੇ ਆ ਤੇ ਜੰਗੀਰੋ ਆਪਣੇ ਮੁੰਡਿਆਂ ਤੇ ਲਾਹਨਤਾਂ ਪਾਉਂਦੀ ਹੈ ਕਿ ਤੁਸੀਂ ਆਪਦੇ ਪਿਓ ਕੋਲ ਇੱਕ ਦਿਨ ਵੀ ਆ ਕੇ ਨਹੀਂ ਖੜੇ। ਉਸ ਸਮੇਂ ਉਸਦੇ ਮੁੰਡੇ ਕਹਿੰਦੇ ਨੇ, ਸਾਨੂੰ ਹੋਰ ਵੀ ਕੰਮ ਬਥੇਰੇ ਆ, ਅਸੀਂ ਤੁਹਾਡੇ ਵਾਸਤੇ ਨਹੀਂ ਬੈਠੇ। ਇਹ ਸੁਣ ਕੇ ਜੰਗੀਰੋ ਬਹੁਤ ਦੁਖੀ ਹੁੰਦੀ ਹੈ। ਬਲਦੇਵ ਸਿੰਘ ਦਾ ਅੰਤਿਮ ਸੰਸਕਾਰ ਹੁੰਦਾ ਹੈ ਤੇ ਸੱਤ ਦਿਨਾਂ ਬਾਅਦ ਬਲਦੇਵ ਸਿੰਘ ਦਾ ਭੋਗ ਪਾਇਆ ਜਾਂਦਾ। ਭੋਗ ਤੇ ਜੰਗੀਰੋ ਸਾਰੇ ਰਿਸ਼ਤੇਦਾਰਾਂ ਮੂਹਰੇ ਇੱਕ ਗੱਲ ਕਹਿੰਦੀ ਆ, ਜਿਸ ਨੂੰ ਸੁਣ ਕੇ ਮੁੰਡੇ ਹੈਰਾਨ ਰਹਿ ਜਾਂਦੇ ਨੇ। ਨੂੰਹਾਂ ਜੰਗੀਰੋ ਦੇ ਪੈਰਾਂ ਵਿੱਚ ਡਿੱਗ ਪੈਂਦੀਆਂ ਨੇ। ਜੰਗੀਰੋ ਵਕੀਲ ਨੂੰ ਬੁਲਾਉਂਦੀ ਹੈ ਤੇ ਉਸ ਵਕੀਲ ਨੂੰ ਵਸੀਅਤ ਪੜ੍ਹਨ ਵਾਸਤੇ ਕਹਿੰਦੀ ਹੈ, ਜੋ ਬਲਦੇਵ ਸਿੰਘ ਜਾਂਦੇ ਜਾਂਦੇ ਬਦਲ ਗਏ ਸੀ। ਵਕੀਲ ਸਾਰਿਆਂ ਸਾਹਮਣੇ ਬਲਦੇਵ ਸਿੰਘ ਦੀ ਵਸੀਅਤ ਪੜ੍ਹ ਕੇ ਦੱਸਦੇ ਨੇ ਕਿ ਬਲਦੇਵ ਸਿੰਘ ਨੇ ਆਪਣੇ ਦਸ ਕਿੱਲੇ ਹਰਮਨ ਦੇ ਨਾਮ ਲਵਾ ਦਿੱਤੇ, ਕਿਉਂਕਿ ਹਰਮਨ ਨੇ ਔਖੇ ਸਮੇਂ ਵਿੱਚ ਉਹਨਾਂ ਦੀ ਮਦਦ ਕੀਤੀ ਸੀ, ਨਾਲੇ ਸੇਵਾ ਕੀਤੀ ਸੀ ਤੇ ਜਿਹੜੇ ਪੰਜ ਕਿੱਲੇ ਬਾਕੀ ਰਹਿ ਗਏ ਉਹ ਮੈਂ ਆਪਦੇ ਪੋਤਿਆਂ ਦੇ ਨਾਮ ਕਰਵਾ ਗਿਆ ਤੇ ਇਹ ਘਰ ਜੰਗੀਰੋ ਦੇ ਨਾਮ ਕਰਵਾਇਆ। ਇਸ ਘਰ ਵਿੱਚ ਮੇਰੀ ਘਰਵਾਲੀ ਤੇ ਉਸਦੇ ਮੁੰਡੇ ਰਹਿ ਸਕਦੇ ਨੇ, ਉਸਦੇ ਪੋਤੇ ਤੇ ਹੋਰ ਕੋਈ ਇਸ ਘਰ ਵਿੱਚ ਨਹੀਂ ਰਹਿ ਸਕਦਾ। ਜਦੋਂ ਇਹ ਸਾਰੀ ਵਸੀਅਤ ਵਕੀਲ ਪੜ੍ਹ ਕੇ ਸੁਣਾਉਂਦਾ ਤਾਂ ਨੂੰਹਾਂ ਜੰਗੀਰੋ ਦੇ ਪੈਰਾਂ ਵਿੱਚ ਡਿੱਗ ਕੇ ਮਾਫ਼ੀ ਮੰਗਦੀਆਂ ਤੇ ਕਹਿੰਦੀਆਂ, ਮੰਮੀ ਜੀ ਸਾਨੂੰ ਮਾਫ਼ ਕਰ ਦਿਓ, ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਅਸੀਂ ਕਿੱਥੇ ਰਵਾਂਗੇ? ਤਾਂ ਜੰਗੀਰੋ ਕਹਿੰਦੀ ਹੈ, ਉਹ ਮੈਨੂੰ ਨਹੀਂ ਪਤਾ, ਉਦੋਂ ਤੁਹਾਨੂੰ ਸ਼ਰਮ ਨਹੀਂ ਆਈ ਜਦੋਂ ਤੁਹਾਡਾ ਬਾਪੂ ਹਸਪਤਾਲ ਵਿੱਚ ਤੜਫਦਾ ਮਰ ਗਿਆ ਤੇ ਤੁਸੀਂ ਇੱਕ ਦਿਨ ਉਸਦਾ ਪਤਾ ਲੈਣ ਵੀ ਨਹੀਂ ਆਈਆਂ। ਭੋਗ ਤੋਂ ਬਾਅਦ ਮੁੰਡੇ ਆਪਣੀਆਂ ਘਰਵਾਲੀਆਂ ਨੂੰ ਲੈ ਕੇ ਕਿਰਾਏ ਦੇ ਮਕਾਨ ਵਿੱਚ ਰਹਿਣ ਲੱਗੇ ਤੇ ਜੰਗੀਰੋ ਨੇ ਹਰਮਨ ਨੂੰ ਆਪਣਾ ਪੁੱਤ ਬਣਾ ਲਿਆ, ਕਿਉਂਕਿ ਹਰਮਨ ਦੇ ਮਾਤਾ-ਪਿਤਾ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਸੀ ਤੇ ਹਰਮਨ ਨੇ ਜੰਗੀਰੋ ਦੀ ਬਹੁਤ ਸੇਵਾ ਕੀਤੀ। ਮੁੰਡੇ ਹੁਣ ਬਹੁਤ ਪਛਤਾਉਂਦੇ ਨੇ ਤੇ ਇੱਕ ਦੂਜੇ ਨਾਲ ਲੜਦੇ ਨੇ। ਇੱਕ ਦੂਜੇ ਨੂੰ ਕਹਿੰਦੇ ਨੇ ਕਿ ਤੂੰ ਤਾਂ ਵਿਹਲਾ ਸੀ, ਤੂੰ ਤਾਂ ਬਾਪੂ ਕੋਲੇ ਚਲਾ ਜਾਂਦਾ। ਦੂਜਾ ਕਹਿੰਦਾ, ਮੈਂ ਤਾਂ ਖੇਤੀ ਕਰਦਾ ਸੀ ਤੇ ਤੂੰ ਨੌਕਰੀ ਕਰਦਾ ਸੀ, ਇੱਕ ਦਿਨ ਛੁੱਟੀ ਨਹੀਂ ਲਈ ਗਈ ਤੇਰੇ ਤੋਂ।
ਇਹਨਾਂ ਦੋਨਾਂ ਦੀ ਆਪਸ ਵਿੱਚ ਬਹੁਤ ਲੜਾਈ ਹੁੰਦੀ ਹੈ ਤੇ ਨਾਲੇ ਵੇਲੇ ਨੂੰ ਪਛਤਾਉਂਦੇ ਨੇ। ਤਾਂ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ, ਮੈਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ ਕਿ ਬਲਦੇਵ ਸਿੰਘ ਨੇ ਆਪਣੀ ਵਸੀਅਤ ਬਦਲ ਕੇ ਸਹੀ ਕੀਤਾ ਕਿ ਗਲਤ। ਨਾਲੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।